ਦੋਸਤੋ, ਗੁੱਡ ਮਾਰਨਿੰਗ, ਸਵਾਗਤ ਹੈ ਜੀ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਤੇ ਦੋਸਤੋ, ਅੱਜ ਦਾ ਬਲੌਗ ਹੋਣੇ ਵਾਲਾ ਮਾਤਾ ਚਿੰਤਪੁਰਨੀ ਦੇ ਦਰਬਾਰ ਦਾ। ਤੁਹਾਨੂੰ ਪੁਰਾਣੇ ਬਲੌਗ ਵਿੱਚ ਆਪਾਂ ਬਹੁਤ ਸਾਰੀ ਇਨਫੋਰਮੇਸ਼ਨ ਦਿੱਤੀ ਮਾਤਾ ਰਾਣੀ ਦੇ ਰੋਡ ਦੀ, ਜਿੱਦਾਂ ਕੀ ਕੀ ਚੱਲ ਰਿਹਾ ਮੇਲਿਆਂ ਦੇ ਵਿੱਚ ਜਾਂ ਮੇਲਿਆਂ ਦੀਆਂ ਤਿਆਰੀਆਂ ਕੀ ਕੀ ਚੱਲ ਰਹੀਆਂ ਆ। ਤੇ ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਮਾਤਾ ਰਾਣੀ ਦੇ ਸੋਹਣੇ ਦਰਬਾਰ ਤੇ। ਨਾਲ ਮੇਰੇ ਆ ਰਿਹਾ ਜੀ ਸਾਹਿਲ। ਚਲੋ ਬਾਕੀ ਤੁਹਾਨੂੰ ਬਾਹਰਲਾ ਮੌਸਮ ਦਿਖਾਈਏ। ਬਾਹਰ ਵੀ ਬਹੁਤ ਠੰਡਾ ਮੌਸਮ ਹੋਇਆ ਹੋਇਆ। ਬਾਕੀ ਦੇਖੋ ਦੁਪਹਿਰ ਤੱਕ ਕੀ ਹੁੰਦਾ ਆ, ਧੁੱਪ ਦਾ ਮਾਹੌਲ ਲੱਗ ਰਿਹਾ ਥੋੜ੍ਹਾ ਥੋੜ੍ਹਾ। ਲੋ ਜੀ, ਸਾਹਮਣੇ ਦੇਖੋ ਜੀ, ਅੱਜ ਲੱਗ ਰਿਹਾ ਕਿ ਧੁੱਪ ਨਿਕਲੂਗੀ ਕਿਉਂਕਿ ਬੱਦਲ ਸਾਫ਼ ਹੀ ਲੱਗ ਰਿਹਾ ਅੱਜ ਉੱਪਰ। ਲਓ ਜੀ। ਬਾਕੀ thank you ਤੁਹਾਡਾ ਸਾਰਿਆਂ ਦਾ, ਤੁਸੀਂ ਅੱਜ ਕੱਲ੍ਹ ਜੋ ਵੀ ਵੀਡੀਓ ਆਪਾਂ ਪਾਉਂਦੇ ਆ ਬਹੁਤ ਸਾਰਾ ਪਿਆਰ ਮਿਲਦਾ ਤੁਹਾਡਾ ਸਾਰੇ ਸਬਸਕ੍ਰਾਈਬਰ ਫੈਮਿਲੀ ਦਾ। ਇੱਦਾਂ ਹੀ ਪਿਆਰ ਤੇ ਸਪੋਰਟ ਬਣਾ ਕੇ ਰੱਖੋ, ਤੁਹਾਨੂੰ ਇੱਦਾਂ ਹੀ ਆਪਾਂ ਨਿਊ ਨਿਊ ਅਪਡੇਟਸ ਦਿੰਦੇ ਰਹਾਂਗੇ, ਨਿਊ ਨਿਊ ਵੀਡੀਓ ਲੈ ਕੇ ਆਉਂਦੇ ਰਹਾਂਗੇ, ਦਰਸ਼ਨ ਮੇਲੇ ਕਰਾਉਂਦੇ ਰਹਾਂਗੇ। ਬਸ ਇੱਦਾਂ ਸਪੋਰਟ ਬਣਾ ਕੇ ਰੱਖਿਓ। ਚਲੋ ਦੋਸਤੋ, ਚੱਲਦੇ ਆ ਜੀ ਹੁਣ, ਸਵੇਰ ਦੇ ਛੇ ਵੱਜਣ ਲੱਗੇ ਆ ਤੇ ਮੈਂ ਤੇ ਸਾਹਿਲ ਜਾ ਰਹੇ ਆ। ਜਿੱਦਾਂ ਵੀ ਹੁੰਦੀ ਤੁਹਾਨੂੰ ਰਸਤੇ ਵਿੱਚ ਦੱਸਦੇ ਆ। ਤੇ ਸਾਹਿਲ ਨੂੰ ਪਹਿਲਾਂ ਮੈਂ ਲੈ ਕੇ ਆਉਂਦਾ ਵਾ, ਫਿਰ ਚਲੋ ਤੁਹਾਨੂੰ ਮਿਲਦੇ ਆ। ਸਮਾਨ ਚੱਕ ਲਿਆ ਤੇ ਸਾਹਮਣੇ ਹੈਲਮੇਟ ਆ। ਚਲੋ ਜੀ, ਚੱਲਦੇ ਆ ਜੀ ਹੁਣ। ਲੋ ਜੀ, ਅੱਜ ਵੀ ਤਿੰਨ ਬਾਈਕਾਂ ਖੜੀਆਂ ਆ, ਇਹਨਾਂ ਵਿੱਚੋਂ ਅੱਜ ਵੀ ਜਾਊਗੀ ਆਪਣੀ ਇਹ ਵਾਲੀ ਸਪਲੈਂਡਰ ਬਾਈਕ। ਹਾਂਜੀ ਦੋਸਤੋ, ਨਿਕਲ ਚੁੱਕੇ ਆ ਮੈਂ ਔਰ ਸਾਹਿਲ ਯਾਤਰਾ ਲਈ ਮਾਤਾ ਰਾਣੀ ਦੇ ਦਰਸ਼ਨ ਕਰਨ ਲਈ, ਤੇ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਆ ਇਸ ਵੀਡੀਓ 'ਚ ਮਾਤਾ ਰਾਣੀ ਦੇ ਸੋਹਣੇ ਸੋਹਣੇ ਮੰਦਿਰ ਦੇ। ਤੇ ਦਿਨ ਹੈਗਾ ਜੀ ਮੰਗਲਵਾਰ, ਸਾਉਣ ਮਹੀਨੇ ਦਾ ਪਹਿਲਾ ਮੰਗਲਵਾਰ। ਤੁਹਾਨੂੰ ਸਾਰਿਆਂ ਨੂੰ ਸ਼ੁਭ ਮੰਗਲਵਾਰ ਦੀਆਂ ਬਹੁਤ ਬਹੁਤ ਮੁਬਾਰਕਾਂ। ਮਾਤਾ ਰਾਣੀ ਦੇ ਨਰਾਤਿਆਂ ਦੀ ਬਹੁਤ ਬਹੁਤ ਮੁਬਾਰਕਾਂ। ਆ ਰਿਹਾ ਜੀ ਅਗਲੇ ਹਫਤੇ ਮਾਤਾ ਰਾਣੀ ਦੇ ਨਰਾਤੇ। ਤੇ ਬਾਕੀ ਦੋਸਤੋ ਤੁਹਾਨੂੰ ਦੱਸ ਦਈਏ ਜੀ, ਪਿਛਲੇ ਬਲੌਗ 'ਚ ਆਪਾਂ ਤੁਹਾਨੂੰ ਸਾਰੀ ਡਿਟੇਲ ਦੇ ਦਿੱਤੀ ਆ, ਕਿੱਥੇ ਕਿੱਥੇ ਭੰਡਾਰੇ ਲੱਗ ਰਹੇ ਮਾਤਾ ਰਾਣੀ ਦੇ ਔਰ ਕਿੱਥੇ ਕਿੱਥੇ ਵਧੀਆ ਸ਼ੈੱਡਾਂ ਬਣ ਰਹੀਆਂ, ਜਿੱਥੇ ਆਉਣ ਜਾਣ ਵਾਲੀਆਂ ਸੰਗਤਾਂ ਨੂੰ ਧੁੱਪ ਮੀਂਹ ਤੋਂ ਬਚਾਅ ਕਰਨ ਲਈ ਕਿੱਥੇ ਕਿੱਥੇ ਪ੍ਰਬੰਧ ਕੀਤੇ ਹੋਏ ਆ। ਲੰਗਰ ਵਾਲੀਆਂ ਲੰਗਰ ਵਾਲੇ ਸੇਵਾਦਾਰਾਂ ਨੇ ਕਿੱਥੇ ਕਿੱਥੇ ਲਗਾਏ ਹੋਏ ਆ, ਵਧੀਆ ਤਰ੍ਹਾਂ ਨਾਲ ਟੈਂਟ ਹਾਲ ਬਣਾਏ ਹੋਏ ਆ। ਤੁਹਾਨੂੰ ਸਾਰਾ ਡਿਟੇਲ 'ਚ ਦੱਸਿਆ ਹੋਇਆ। ਇਸ ਵੀਡੀਓ 'ਚ ਆਪਾਂ ਤੁਹਾਨੂੰ ਮਾਤਾ ਰਾਣੀ ਦੇ ਭਵਨ ਦੇ ਦਰਸ਼ਨ ਕਰਾਵਾਂਗੇ ਤੇ ਉੱਥੇ ਕੀ ਕੀ ਤਿਆਰੀਆਂ ਚੱਲ ਰਹੀਆਂ, ਪ੍ਰੈਪਰੇਸ਼ਨ ਹੋ ਰਹੀਆਂ, ਉਹ ਤੁਹਾਨੂੰ ਆਪਾਂ ਦੱਸਾਂਗੇ ਇਸ ਵੀਡੀਓ ਦੇ ਵਿੱਚ। ਤੇ ਹੋਰ ਜੋ ਹਿਮਾਚਲ ਗੌਰਮੈਂਟ ਨੇ ਜੋ ਵੀ ਉੱਧਰ ਬੋਰਡ ਲਗਾਏ ਆ, ਉਹਨਾਂ ਨਾਲ ਰਿਲੇਟਡ ਤੁਹਾਨੂੰ ਹਰ ਇੱਕ ਚੀਜ਼ ਦੱਸਾਂਗੇ ਤਾਂ ਕਿ ਆਉਣ ਜਾਣ ਵਾਲੀਆਂ ਸੰਗਤਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਪਰੇਸ਼ਾਨੀ ਨਾ ਹੋਵੇ। ਸਾਡੀ ਵੀਡੀਓ ਜ਼ਰੀਏ ਸਾਰਾ ਕੁਝ ਆਪਾਂ ਡਿਟੇਲ 'ਚ ਤੁਹਾਨੂੰ ਦੱਸਾਂਗੇ ਦੋਸਤੋ। ਚਲੋ ਜੀ, ਚੱਲਦੇ ਆ ਜੀ ਸਾਰੇ ਮਾਤਾ ਰਾਣੀ ਦੇ ਦਰਬਾਰ ਤੇ। ਚੈੱਕ ਕਰ ਸਕਦੇ ਹੋ ਜੀ।
ਚੈੱਕ ਕਰ ਸਕਦੇ ਹੋ ਜੀ, ਇਦਾਂ ਸੇਵਾ ਕਰਦੇ ਆ ਸੰਗਤ, ਮਤਲਬ ਜਿਹੜੇ ਆ ਰੇਹੜੀਆਂ ਲਾ ਕੇ ਖੜੇ ਹੁੰਦੇ ਨਾ, ਇਹਨਾਂ ਤੋਂ ਫਰੂਟ ਲੈ ਕੇ ਜਾਂ ਫਿਰ ਬ੍ਰੈਡ ਲੈ ਕੇ, ਤੇ ਸੰਗਤ ਇਦਾਂ ਮੌਂਕੀਆਂ ਵਾਸਤੇ ਕੇਲੇ ਜਾਂ ਬ੍ਰੈਡ ਪਾਉਂਦੇ ਇਹਨਾਂ ਨੂੰ। ਤੇ ਹਾਂਜੀ ਦੋਸਤੋ, ਚਿੰਤਪੁਰਨੀ ਮਾਤਾ ਜੀ ਦਾ ਮੰਦਿਰ ਹੈਗਾ ਪੈਂਤੀ ਕਿਲੋਮੀਟਰ ਜਵਾਲਾ ਜੀ ਘਾਟ, ਕਾਂਗੜਾ ਨੜਿਨਵੇਂ, ਅੱਗੇ ਮਕਲੋੜਗੰਜ ਨੂੰ ਚੱਲ ਜਾਂਦਾ ਰਸਤਾ। ਇੱਧਰ ਆ ਜੀ ਹਿੱਲ ਗਾਰਡਨ, ਦੇਖੋ ਉੱਪਰ ਬੱਦਲ ਕਿੰਨੇ ਸੋਹਣੇ ਲੱਗ ਰਹੇ ਆ। ਹਾਂਜੀ ਦੋਸਤੋ, ਪਹੁੰਚ ਚੁੱਕਿਆ ਜੀ ਪੰਜਾਬ ਦੀ ਹੱਦ ਤੇ, ਇੱਥੋਂ ਹਿਮਾਚਲ ਸ਼ੁਰੂ ਹੁੰਦਾ ਆ। ਤੇ ਬਾਕੀ ਇੱਧਰਲਾ ਵੀ ਤੁਹਾਨੂੰ ਦੱਸਦੇ ਆ ਕੀ ਕੀ ਅਪਡੇਟ ਕੀਤੀ ਉਹ ਹਿਮਾਚਲ ਸਰਕਾਰ ਨੇ ਜਾਂ ਫਿਰ ਲੰਗਰ ਲਗਾਉਣ ਵਾਲੀਆਂ ਸੰਗਤਾਂ ਨੇ। ਇੱਧਰ ਕੰਮ ਚੱਲ ਰਿਹਾ ਜੀ, ਸਾਹਮਣੇ ਹੈ ਜੀ ਬਜਰੰਗ ਬਲੀ ਜੀ ਦਾ ਦਰਬਾਰ। ਹਾਂਜੀ ਦੋਸਤੋ, ਆਹ ਜੀ ਬਜਰੰਗ ਬਲੀ ਜੀ ਦਾ ਮੰਦਿਰ, ਜੋ ਕਿ ਪੈਂਦਾ ਹੈ ਗਗਰੇਟ ਦੇ ਵਿੱਚ, ਗਗਰੇਟ ਤੋਂ ਥੋੜਾ ਪਿੱਛੇ ਪੈਂਦਾ ਆ। ਤੇ ਮਾਤਾ ਕਾਲੀ ਜੀ ਦਾ ਮੰਦਿਰ ਵੀ ਨਾਲ ਹੀ ਆ। ਇੱਥੇ ਹਰ ਰੋਜ਼ ਲੰਗਰ ਲੱਗਦੇ ਆ ਜੀ। ਤੇ ਜੋ ਵੀ ਸੰਗਤ ਇਦਾਂ ਲੰਗਰ ਨਹੀਂ ਲਗਾ ਸਕਦੀ ਜਾਂ ਤਿਆਰੀਆਂ ਨਹੀਂ ਕਰ ਸਕਦੀ ਲੰਗਰ ਦੀਆਂ, ਤਾਂ ਇਹਨਾਂ ਨੂੰ ਪੈਸੇ ਪਾ ਕੇ ਇਹ ਲੰਗਰ ਲਗਾ ਦਿੰਦੇ। ਇਹਨਾਂ ਨੂੰ ਪੈਸੇ ਪਾ ਦਿੱਤੇ ਜਾਂਦੇ ਆ ਕਮੇਟੀ ਨੂੰ ਤੇ ਇਹ ਲੰਗਰ ਲਗਾ ਦਿੰਦੇ ਆ। ਸੋਮਵਾਰ ਤੋਂ ਸ਼ੁੱਕਰਵਾਰ ਇਕਵੰਜਾ ਸੌ ਰੁਪਇਆ, ਸ਼ਨੀਵਾਰ ਔਰ ਐਤਵਾਰ ਕਾਫੀ ਸੰਗਤ ਆਉਂਦੀ ਹੈ ਤੇ ਗਿਆਰਾਂ ਹਜ਼ਾਰ ਰੁਪਏ ਦਾ ਲੰਗਰ ਡੇਲੀ ਲੱਗਦਾ, ਦਸ ਵਜੇ ਤੋਂ ਲੈ ਕੇ ਪੰਜ ਵਜੇ ਤੱਕ। ਤੇ ਇੱਧਰ ਛੋਟੇ ਬੱਚਿਆਂ ਨੂੰ ਦੁੱਧ ਵੀ ਪ੍ਰੋਵਾਈਡ ਕੀਤਾ ਜਾਂਦਾ ਤੇ ਦਵਾਈ ਵੀ ਪ੍ਰੋਵਾਈਡ ਕੀਤੀ ਜਾਂਦੀ ਆ। ਤੇ ਹੁਣ ਆ ਗਏ ਜੀ ਆਪਾਂ ਬਣੇ ਦੀਆਂ ਹੱਟੀਆਂ ਕੋਲ, ਜੋ ਕਿ ਗਗਰੇਟ ਦੀ ਸਭ ਤੋਂ ਮਸ਼ਹੂਰ ਇੱਕ ਜਗ੍ਹਾ ਹੈਗੀ ਆ ਬਣੇ ਦੀਆਂ ਹੱਟੀਆਂ। ਇੱਥੇ ਦੇ ਪਕੌੜੇ ਬਹੁਤ ਮਸ਼ਹੂਰ ਹੈਗੇ ਆ। ਜਿਹੜੀ ਵੀ ਸੰਗਤ ਮਾਤਾ ਚਿੰਤਪੁਰਨੀ ਦੇ ਦਰਬਾਰ ਤੇ ਆਉਂਦੀ ਆ ਜਾਂ ਇਸ ਸਾਈਡ ਆਉਂਦੀ ਆ, ਤੇ ਇੱਥੋਂ ਪਕੌੜੇ ਖਾ ਕੇ ਚਾਹ ਪੀ ਕੇ ਜ਼ਰੂਰ ਜਾਂਦੇ। ਇਹ ਇੱਕ ਸਟੋਪ ਪੁਆਇੰਟ ਹੈਗਾ ਆ ਤੇ ਕਾਫੀ ਪਕੌੜੇ ਸ਼ਾਨਦਾਰ ਬਣਾਉਂਦੇ ਆ। ਤੇ ਅਸੀਂ ਤਾਂ ਫਿਲਹਾਲ ਹਾਂਜੀ, ਤੇ ਬਾਕੀ ਬਣੇ ਦੇ ਹੱਟੀਆਂ ਤੋਂ ਨਿਕਲਦੇ ਸਾਰੇ ਜੀ ਸਾਹਮਣੇ ਦੇਖੋ ਜੀ ਬਣਿਆ ਹੋਇਆ ਕਿੰਨਾ ਵੱਡਾ ਸ਼ਿਵਲਿੰਗ, ਸ਼ਿਵ ਮੰਦਿਰ ਹੈ ਇੱਥੇ, ਬਹੁਤ ਵਧੀਆ। ਜੈ ਹੋ ਸ਼ਿਵ ਸ਼ੰਭੂ ਭੋਲੇਨਾਥ ਜੀ। ਤੇ ਹੁਣ ਆਪਾਂ ਚੱਲਦੇ ਆ ਜੀ, ਗੱਲ ਕਰਦੇ ਆ ਰੋਡ ਦੀ। ਰੋਡ ਚੈੱਕ ਕਰੋ ਜੀ ਕਿੰਨਾ ਹੀ ਵਧੀਆ ਬਣਿਆ ਹੋਇਆ। ਥੋੜੀ ਵੀਡੀਓ ਤੇਜ਼ ਕਰ ਰਹੇ ਆ। ਤੇ ਮੋੜ ਘੇੜ ਦੇਖੋ ਕਿੰਨੇ ਵਧੀਆ ਲੱਗ ਰਹੇ ਆ। ਤੇ ਬਾਈਕ ਗੱਡੀ ਚਲਾਉਣ ਦਾ ਇੱਧਰ ਵੱਖਰਾ ਹੀ ਨਜ਼ਾਰਾ ਇੰਨੇ ਵਧੀਆ ਮੌਸਮ ਦੇ ਵਿੱਚ, ਚੈੱਕ ਕਰ ਸਕਦੇ ਹੋ ਜੀ। ਹਿਮਾਚਲ ਗੌਰਮੈਂਟ ਨੇ ਰੋਡ ਟਿਪ ਟੋਪ ਰੱਖੇ ਹੋਏ ਆ, ਬਿਲਕੁਲ ਟਿਪ ਟੋਪ। ਤੇ ਮਾਤਾ ਚਿੰਤਪੁਰਨੀ ਦੇ ਨਰਾਤਿਆਂ ਸੰਗਤ ਨੂੰ ਕਿਸੇ ਤਰ੍ਹਾਂ ਦੀ ਵੀ ਦਿੱਕਤ ਪਰੇਸ਼ਾਨੀ ਨਹੀਂ ਆਉਣ ਵਾਲੀ। ਰੋਡ ਇੰਨੇ ਵਧੀਆ ਬਣਾਏ ਹੋਏ ਆ, ਕਲੀਨ ਆ ਬਿਲਕੁਲ। ਨੰਗਲ ਫਤਿਹ ਖਾਂ ਵਾਲਿਆ ਲੰਗਰ ਜਲੰਧਰ ਵਾਲਿਆਂ ਦਾ ਸੈਂਤੀਵਾਂ ਵਾਰਸ਼ਿਕ ਲੰਗਰ ਪੱਚੀ ਜੁਲਾਈ ਤੋਂ ਇੱਕ ਅਗਸਤ ਤੱਕ ਲੱਗਣ ਜਾ ਰਿਹਾ ਆ।
ਤੇ ਲੋਕੇਸ਼ਨ ਹੈਗੀ ਦੇਖੋ ਸਾਹਮਣੇ ਫੌਜੀ ਵੈਸ਼ਨੋ ਢਾਬਾ, ਮੁਬਾਰਕਪੁਰ ਤੋਂ ਸ਼ਾਇਦ ਆਪਾਂ ਦੋ ਕਿਲੋਮੀਟਰ ਅੱਗੇ ਆਏ ਆ। ਬਾਕੀ ਦੇਖ ਸਕਦੇ ਹੋ ਜੀ ਸ਼ੈੱਡ ਬਣੀ ਹੋਈ ਆ, ਇੱਥੇ ਵੀ ਪ੍ਰਬੰਧ ਪੂਰਾ ਕੀਤਾ ਹੋਣਾ ਲੰਗਰ ਦਾ, ਖਾਣ ਪੀਣ ਦਾ, ਰੈਸਟ ਕਰਨ ਦਾ ਪ੍ਰਬੰਧ ਵੀ ਹੋਣਾ ਆ। ਮੀਂਹ ਕਣੀ 'ਚ ਭਿੱਜਣ ਤੋਂ ਬਚਣ ਲਈ ਵੀ ਇੱਥੇ ਸ਼ੈੱਡ ਬਣੀ ਹੋਈ ਆ, ਚੈੱਕ ਕਰ ਸਕਦੇ ਹੋ। ਕਾਫੀ ਵੱਡੀ ਸ਼ੈੱਡ, ਖੁੱਲੀ ਖੁੱਲੀ ਡੁੱਲੀ ਸ਼ੈੱਡ ਹੈਗੀ ਆ। ਪਿੱਛੇ ਲੈਟਰਿੰਗ ਬਾਥਰੂਮ ਵੀ ਆ। ਲਓ ਜੀ, ਹਰ ਇੱਕ ਸੁਵਿਧਾ ਹੈਗੀ ਇਸ ਲੰਗਰ ਵਿੱਚ। ਇਹ ਆ ਜੀ ਆਪਣੇ ਪੰਜਾਬ ਵਾਲਿਆ ਲੰਗਰ।
ਹਾਂਜੀ ਦੋਸਤੋ, ਇੱਥੋਂ ਰਹਿ ਗਿਆ ਜੀ ਭਰਵਾਈ ਹੁਣ ਦਸ ਕਿਲੋਮੀਟਰ ਤੇ ਅਸੀਂ ਇਸ ਟਾਈਮ ਪਹੁੰਚ ਚੁੱਕੇ ਹਾਂ ਜੀ ਇਸ ਰੋਡ ਦੇ ਸਭ ਤੋਂ famous restaurant Bombay picnic spot, ਜਿੱਥੇ ਕਿ ਇੱਕ ਬਫੇ ਆ, ਥਾਲੀ ਮਿਲਦੀ ਹੈ ਇੱਕ ਸੌ ਸੱਠ ਰੁਪਏ ਦੀ, ਅਨਲਿਮਟਿਡ ਜਿੰਨਾ ਮਰਜ਼ੀ ਖਾਓ। ਤੇ ਬੱਚਿਆਂ ਦੇ ਮਨੋਰੰਜਨ ਵਾਸਤੇ ਹਰ ਇੱਕ ਤਰ੍ਹਾਂ ਦੀ ਚੀਜ਼ ਪ੍ਰੋਵਾਈਡ ਆ, ਬੋਟਿੰਗ ਹੈਗੀ ਆ, ਝੂਲੇ ਪੰਘੂੜੇ, ਹਰ ਇੱਕ ਤਰ੍ਹਾਂ ਦੀ ਚੀਜ਼ ਪ੍ਰੋਵਾਈਡ ਕੀਤੀ ਹੋਈ ਤੇ ਹਰ ਇੱਕ ਤਰ੍ਹਾਂ ਫਾਸਟ ਫੂਡ ਵੀ ਮਿਲਦਾ, ਅੰਦਰ ਮੋਲ ਬਣੇ ਹੋਏ ਆ ਤੇ ਕਾਫੀ ਖੂਬਸੂਰਤ ਜਗ੍ਹਾ ਆ, ਦੇਖਣ ਯੋਗ ਜਗ੍ਹਾ ਆ। ਜ਼ਰੂਰ ਆਓ ਜਿਹੜਾ ਵੀ ਇੱਧਰ ਨੂੰ ਆ ਰਹੇ ਆ, ਜਿਨ੍ਹਾਂ ਕੋਲ ਟਾਈਮ ਹੈਗਾ ਰੁਕ ਕੇ ਜ਼ਰੂਰ ਜਾਓ ਇੱਥੋਂ। ਤੇ ਬਾਕੀ ਇੱਧਰਲੀ ਸਾਈਡ ਆਪਾਂ ਕਰੀਏ ਜੀ ਲੰਗਰਾਂ ਦੀ ਗੱਲ, ਇੱਧਰ ਸਾਈਡ ਬੋਰਡ ਬਹੁਤ ਘੱਟ ਲੱਗੇ ਹੋਏ। ਇੱਧਰ ਇੱਕ ਜਾਗਰਣ ਹੋਣਾ ਮਾਤਾ ਰਾਣੀ ਦੇ ਦਰਬਾਰ ਤੇ, ਉਹ ਉਸ ਦੇ ਬੋਰਡ ਲੱਗੇ ਹੋਏ ਆ। ਲੰਗਰਾਂ ਦੀ ਗੱਲ ਕਰੀਏ, ਹਿਮਾਚਲ ਗੌਰਮੈਂਟ ਨੇ ਜਾਂ ਹਿਮਾਚਲ ਦੇ ਸੇਵਾਦਾਰਾਂ ਨੇ ਬੋਰਡ ਬਿਲਕੁਲ ਹੀ ਘੱਟ ਲਾਏ ਹੋਏ, ਨਾ ਮਾਤਰ ਦੇ ਬਰਾਬਰ, ਕਿਉਂਕਿ ਇੱਥੇ ਦੀ ਜਿਹੜੀਆਂ ਸੰਗਤਾਂ ਆ, ਇੱਥੇ ਜਿਹੜੇ ਸੇਵਾਦਾਰ ਆ, ਲੰਗਰ ਆਪਣੇ ਘਰਾਂ ਦੇ ਬਾਹਰ ਲਗਾਉਂਦੇ ਆ ਜਾਂ ਆਪਣੀਆਂ ਦੁਕਾਨਾਂ ਦੇ ਬਾਹਰ ਲਗਾਉਂਦੇ ਆ, ਤਾਂ ਕਿ ਜ਼ਿਆਦਾ ਰਸ਼ ਨਾ ਪਵੇ, ਭੀੜ ਭੜੱਕਾ ਸੰਗਤ ਦਾ ਨਾ ਪਵੇ, ਤਾਂ ਕਿ ਆਉਣ ਜਾਣ ਵਾਲੀ ਸੰਗਤ ਨੂੰ, ਗੱਡੀਆਂ ਬੱਸਾਂ ਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਟਰੈਫਿਕ ਜਾਂ ਕਹਿ ਲਓ ਜਾਮ ਦਾ ਸਾਹਮਣਾ ਨਾ ਕਰਨਾ ਪਵੇ। ਇਸ ਲਈ ਲੰਗਰ ਕਾਫੀ ਦੂਰੀ 'ਤੇ ਲੱਗਦੇ ਆ ਅਤੇ ਇਹੋ ਜਿਹੇ ਸਥਾਨ 'ਤੇ ਲੱਗਦੇ ਆ ਜਿੱਥੇ ਭੀੜ ਭੜੱਕਾ ਜ਼ਿਆਦਾ ਨਾ ਪਵੇ। ਇਹ ਬਹੁਤ ਵਧੀਆ ਗੱਲ ਲੱਗੀ ਹੈ ਜੀ। ਅਤੇ ਬਾਕੀ ਦੇਖੋ ਇਹਨਾਂ ਮੇਲਿਆਂ 'ਚ ਕੀ ਹੁੰਦਾ, ਇਸ ਵਾਰ ਵੀ ਇਹੋ ਜਿਹਾ ਮਾਹੌਲ ਹੁੰਦਾ ਜਾਂ ਫਿਰ ਕੁਛ ਅਲੱਗ ਹੁੰਦਾ ਆ, ਉਹ ਤਾਂ ਆਪਾਂ ਹੁਣ ਦੇਖਾਂਗੇ ਮੇਲਿਆਂ ਦੇ ਵਿੱਚ ਹੀ। ਅਤੇ ਬਾਕੀ ਤੁਹਾਨੂੰ ਜੋ ਸੁਵਿਧਾ ਹੈ ਉਹ ਵੀ ਦੱਸ ਦਿੱਤੀਆਂ ਜੀ। ਕੁਛ ਕੁਛ ਜਗ੍ਹਾ 'ਤੇ ਵੱਡੇ ਵੱਡੇ ਦਾ ਸ਼ੈੱਡਾਂ ਬਣੀਆਂ ਹੋਈਆਂ ਵਾ, ਉੱਥੇ ਵੀ ਲੰਗਰ ਲੱਗਣਾ, ਜਿੱਥੇ ਸੰਗਤ ਦੇ ਰੁਕਣ ਦਾ ਪ੍ਰਬੰਧ ਵੀ ਕੀਤਾ ਹੋਣਾ ਆ। ਅਤੇ ਜਿੱਦਾਂ ਮੀਂਹ ਕਣੀ ਦੇ ਵਾਸਤੇ ਹਰ ਇੱਕ ਤਰ੍ਹਾਂ ਦੀ ਸਹੂਲਤ ਵੀ ਪ੍ਰੋਵਾਈਡ ਕਰਵਾਈ ਹੋਈ ਆ। ਅਤੇ ਇੱਥੇ ਵੀ ਲੱਗ ਗਈਆਂ ਸਾਹਮਣੇ ਝੰਡੀਆਂ ਅਤੇ ਸਾਹਮਣੇ ਜੀ ਦਰਬਾਰ, ਇੱਥੇ ਵੀ ਸਾਹਮਣੇ ਕੋਈ ਲੰਗਰ ਦੀ ਤਿਆਰੀ ਚੱਲ ਰਹੀ ਆ। ਅਤੇ ਇੱਥੇ ਹੋ ਸਕਦਾ, ਹਾਂਜੀ, ਆਹ ਬਾਹਰ ਟੈਂਟ ਲੱਗਾ ਹੋਇਆ, ਇੱਥੇ ਵੀ ਲੰਗਰ ਲੱਗਣੇ ਸ਼ੁਰੂ ਹੋ ਜਾਣੇ ਆ ਕੁਛ ਦਿਨਾਂ ਤੱਕ।
ਇੱਧਰ ਜਗਰਾਉਂ ਵਾਲਿਆਂ ਦੀ ਆਟੋ ਸੇਵਾ, ਸਕੂਟਰ ਰਿਪੇਅਰ ਜਾਂ ਸਾਈਕਲ ਰਿਪੇਅਰ ਕਰਨ ਲਈ ਲੱਗਾ ਹੋਇਆ।
ਤੇ ਬਾਕੀ ਆਪਾਂ ਦਰਬਾਰ ਦੇ ਲਾਗੇ ਪਹੁੰਚਣੇ ਵਾਲੇ ਹੀ ਆ, ਤੇ ਪੈਦਲ ਸੰਗਤਾਂ ਜਾ ਰਹੀਆਂ ਤੇ ਅੱਗੇ।
ਤੇ ਹਾਂਜੀ ਦੋਸਤੋ, ਬਾਕੀ ਜਿਹੜੀਆਂ ਸੰਗਤਾਂ ਐਤਵਾਰ ਨੂੰ ਆਉਂਦੀਆਂ ਆ, ਉਹਨਾਂ ਨੂੰ ਖੁਸ਼ਖਬਰੀ ਦੇ ਦਈਏ ਕਿ ਐਤਵਾਰ ਨੂੰ ਮਾਤਾ ਚਿੰਤਪੁਰਨੀ ਦੇ ਦਰਬਾਰ ਤੋਂ ਪਿੱਛੇ ਕਾਫੀ ਲੰਗਰ ਲੱਗ ਜਾਂਦੇ ਆ, ਐਤਵਾਰ ਦੇ ਐਤਵਾਰ ਲੱਗਦੇ ਆ। ਤੇ ਐਤਵਾਰ ਜਾਣ ਵਾਲੀ ਸੰਗਤਾਂ ਨੂੰ ਚਲੋ ਸਹੂਲਤ ਹੈਗੀ ਆ। ਜਿਹੜੀਆਂ ਸੰਗਤਾਂ ਬਾਕੀ ਦਿਨਾਂ 'ਚ ਵੀ ਆਉਂਦੀਆਂ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਵਿਰਲੇ ਵਿਰਲੇ ਲੰਗਰ ਮਿਲ ਹੀ ਜਾਣਗੇ। ਦੋ ਮਹੀਨੇ ਪਹਿਲਾਂ ਹੀ ਲੰਗਰ ਸਟਾਰਟ ਸ਼ੁਰੂ ਹੋ ਜਾਂਦੇ ਆ ਲੱਗਣੇ, ਤੇ ਐਤਵਾਰ ਦੀ ਐਤਵਾਰ। ਤੇ ਬਾਕੀ ਆਪਾਂ ਹੁਣ ਸਾਹਮਣੇ ਇੱਕ ਬੋਰਡ ਹੈਗਾ ਹੋਰ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਹੋਰ ਇੱਥੇ ਭੰਡਾਰਾ ਹੋ ਰਿਹਾ। ਇੱਥੇ ਹੈਗਾ ਜੀ ਪਿੰਡ ਅਲੋਹ, ਅਲੋਹ ਪਿੰਡ ਆ ਤੇ ਬਾਬਾ ਬਾਲਕ ਨਾਥ ਜੀ ਦਾ ਮੰਦਿਰ ਵੀ ਹੈਗਾ ਆ ਕਾਫੀ ਮਸ਼ਹੂਰ। ਤੇ ਚਲੋ ਉਹ ਮੰਦਿਰ ਦਾ ਦਰਸ਼ਨ ਤੁਹਾਨੂੰ ਆਪਾਂ ਕਦੀ ਫੇਰ ਕਰਾਵਾਂਗੇ। ਹੁਣ ਆਪਾਂ ਤੁਹਾਨੂੰ ਲੈ ਕੇ ਜਾ ਰਹੇ ਹਾਂ ਮਾਤਾ ਰਾਣੀ ਦੇ ਦਰਬਾਰ ਤੇ। ਤੇ ਚਲੋ ਦੋਸਤੋ, ਚੱਲਦੇ ਆ ਜੀ, ਵੱਧਦੇ ਅਗਲੀ ਸਾਈਡ ਨੂੰ। ਮੌਸਮ ਕਾਫੀ ਠੰਡਾ ਆ, ਧੁੱਪ ਯਾਨੀ ਕਿ ਹਲਕੀ ਹਲਕੀ ਹੈਗੀ ਆ।
ਲੋ ਜੀ, ਵਿਊ ਚੈੱਕ ਕਰੋ ਕਿੰਨਾ ਵਧੀਆ ਇੱਧਰੋਂ ਹੈਗਾ। ਸਾਹਮਣੇ ਉੱਚੇ ਉੱਚੇ ਪਰਬਤਾਂ ਉੱਪਰ ਘਰ ਕਿੰਨੇ ਵਧੀਆ ਲੱਗ ਰਹੇ ਆ। ਦੇਖੋ ਜੀ, ਮੰਦਿਰ ਮਾਤਾ ਸ਼੍ਰੀ ਚਿੰਤਪੁਰਨੀ ਜੀ ਚਾਰ ਕਿਲੋਮੀਟਰ ਰਹਿ ਗਿਆ ਇੱਥੋਂ ਜੀ। ਤੇ ਇੱਧਰ ਵੀ ਲੰਗਰ ਦੀ ਤਿਆਰੀ ਸ਼ੁਰੂ ਹੋ ਗਈ ਹੈ, ਸਾਹਮਣੇ ਚੈੱਕ ਕਰ ਸਕਦੇ ਹੋ ਸਮਾਨ ਆ ਗਿਆ ਹੋਇਆ। ਤੇ ਇੱਥੇ ਵੀ ਲੰਗਰ ਲੱਗਿਆ ਰਹਿੰਦਾ ਜੀ ਐਤਵਾਰ ਮੰਗਲਵਾਰ ਨੂੰ। ਤੇ ਬਾਕੀ ਹੁਣ ਆਪਾਂ ਬਿਲਕੁਲ ਮਾਤਾ ਰਾਣੀ ਦੇ ਦਰਬਾਰ ਦੇ ਕੋਲ ਪਹੁੰਚਣੇ ਵਾਲੇ ਆ। ਹੁਣ ਆਪਾਂ ਤੁਹਾਨੂੰ ਦਰਸ਼ਨ ਕਰਾਉਂਦੇ ਆ ਜੀ ਮਾਤਾ ਰਾਣੀ ਦੇ ਸੋਹਣੇ ਸੋਹਣੇ ਮੰਦਿਰ ਦੇ। ਤੇ ਜੈ ਮਾਤਾ ਦੀ ਸਾਰੇ ਜ਼ਰੂਰ ਲਿਖ ਦਿਓ। ਤੇ ਚਲੋ ਦੋਸਤੋ, ਮਿਲਦੇ ਆ ਤੁਹਾਨੂੰ ਭਰਵਾਈ ਦੇ ਚੌਂਕ ਵਿੱਚ ਜਾ ਕੇ। ਹਾਂਜੀ ਦੋਸਤੋ, ਆ ਚੁੱਕੇ ਆ ਜੀ ਆਪਾਂ ਭਰਵਾਈ ਤੋਂ। ਲੈਫਟ ਸਾਈਡ ਆਣਾ ਮਾਤਾ ਚਿੰਤਪੁਰਨੀ ਜੀ ਦਰਬਾਰ ਨੂੰ, ਰਾਈਟ ਸਾਈਡ ਨੂੰ ਜਾਂਦਾ ਜੀ ਅੱਗੇ ਰਸਤਾ ਮਾਤਾ ਜਵਾਲਾ ਜੀ, ਮਾਤਾ ਬਗਲਾ ਮੁਖੀ ਜੀ ਤੇ ਮਕਲੋੜਗੰਜ ਧਰਮਸ਼ਾਲਾ ਨੂੰ। ਤੇ ਆਪਾਂ ਇੱਥੋਂ ਲੈਫਟ ਸਾਈਡ ਹੋਣਾ ਜੀ ਮੰਦਿਰ ਸ਼੍ਰੀ ਚਿੰਤਪੁਰਨੀ ਜੀ। ਇਹ ਤੋਂ ਹੈਗਾ ਤਿੰਨ ਕਿਲੋਮੀਟਰ ਦਰਬਾਰ ਆ ਮਾਤਾ ਰਾਣੀ ਦਾ। ਜੈ ਮਾਤਾ ਦੀ। ਦੇਖੋ ਸੰਗਤਾਂ ਕਾਫੀ ਆ ਰਹੀਆਂ, ਵਾਪਸ ਜਾ ਵੀ ਰਹੀਆਂ ਆ। ਹਾਂਜੀ ਦੋਸਤੋ, ਆ ਚੁੱਕਿਆ ਜੀ ਦਰਬਾਰ ਦੇ ਲਾਗੇ। ਤੇ ਪਿੱਛੇ ਪੁੱਛਿਆ ਸੀ ਆਪਾਂ ਪਰਚੀ ਬਾਰੇ, ਕਹਿੰਦੇ ਪਰਚੀ ਤਾਂ ਨਹੀਂ ਮਿਲਦੀ, ਯਾਨੀ ਕਿ ਪਰਚੀ ਦਾ ਨਹੀਂ ਪੁੱਛਦੇ ਇਸ ਵਾਰ। ਬਾਕੀ ਮੇਲਿਆਂ ਨੂੰ ਪੁੱਛਣਗੇ, ਕਿਉਂਕਿ ਰਸ਼ ਅੱਜ ਬਿਲਕੁਲ ਨਹੀਂ ਹੈਗਾ, ਇਸ ਲਈ ਸਾਨੂੰ ਪਰਚੀ ਦਾ ਕਿਹਾ ਨਹੀਂ ਇਹਨਾਂ ਨੇ। ਤੇ ਸਾਹਮਣੇ ਜਾਂਦਾ ਜੀ ਥੱਲੇ ਬੱਸ ਸਟੈਂਡ ਨੂੰ ਰਸਤਾ। ਤੇ ਇੱਧਰ ਆਪਾਂ ਜਾ ਰਹੇ ਹਾਂ ਸਿੱਧੇ ਮਾਤਾ ਦੇ ਦਰਬਾਰ ਵਾਲੀ ਸਾਈਡ। ਦੇਖੋ ਜੀ ਸੰਗਤਾਂ ਜਾ ਰਹੀਆਂ ਆ।
ਜੈ ਮਾਤਾ ਦੀ। ਹਾਂਜੀ ਦੋਸਤੋ, ਆ ਚੁੱਕੇ ਆ ਮਾਤਾ ਰਾਣੀ ਦੇ ਦਰਬਾਰ ਤੇ ਤੇ ਬਾਕੀ ਪਾਰਕਿੰਗ 'ਚ ਖੜੇ ਆ। ਨੀਚੇ ਦਾ ਵਿਊ ਕੁਛ ਇੱਦਾਂ ਦਾ ਆ, ਚੈੱਕ ਕਰ ਸਕਦੇ ਹੋ। ਤੇ ਇੱਧਰ ਲਾ ਦਿੱਤੀ ਆਪਾਂ ਬਾਈਕ ਪਾਰਕਿੰਗ ਤੇ। ਆਪਾਂ ਤੁਹਾਨੂੰ ਬਾਹਰ ਦਿਖਾਈਏ ਜੀ ਰਸ਼, ਕਿੰਨਾ ਕੁ ਰਸ਼ ਆ, ਕਿੰਨੀ ਕੁ ਸੰਗਤ ਆ ਬਾਹਰ। ਦੇਖੋ ਜੀ, ਲਾਈਨ ਬਿਲਕੁਲ ਨਹੀਂ ਹੈਗੀ ਤੇ ਚੈੱਕ ਕਰ ਸਕਦੇ ਹੋ, ਰਸ਼ ਹੈਗਾ ਥੋੜਾ ਥੋੜਾ ਤੇ ਲਾਈਨਾਂ ਹੋਣੀਆਂ ਜੀ ਉੱਪਰ। ਸਾਹਮਣੇ ਆ ਜੀ ਉੱਥੇ ਮਾਤਾ ਰਾਣੀ ਦਾ ਗੇਟ। ਚਲੋ ਚੱਲਦੇ ਆ ਜੀ ਪ੍ਰਸ਼ਾਦ ਲੈ ਕੇ।
ਹਾਂਜੀ ਦੋਸਤੋ, ਇੱਕ ਨੰਬਰ ਗੇਟ ਤੇ ਆ ਚੁੱਕੇ ਆ ਜੀ। ਇੱਥੋਂ ਹੁੰਦੀਆਂ ਜੀ ਪੌੜੀਆਂ ਸਟਾਰਟ ਮਾਤਾ ਰਾਣੀ ਦੇ ਦਰਸ਼ਨ ਕਰਨ ਜਾਣ ਵਾਸਤੇ। ਤੇ ਕਾਫੀ ਘੱਟ ਰਸ਼ ਹੈਗਾ ਅੱਜ, ਚੈੱਕ ਕਰੋ ਜੀ, ਬਿਲਕੁਲ ਵੀ ਯਾਨੀ ਕਿ ਭੀੜ ਭੜੱਕਾ ਹੈ ਨਹੀਂਗਾ ਮਾਤਾ ਰਾਣੀ ਦੇ ਦਰਬਾਰ ਤੇ।
ਉਹ ਵੀ ਸੰਗਤਾਂ ਆ ਰਹੀਆਂ ਦਰਸ਼ਨ ਕਰਕੇ। ਥੋੜਾ ਰਸ਼ ਅੱਜ, ਬਿਲਕੁਲ ਘੱਟ ਰਸ਼ ਹੈਗਾ। ਲੋ ਜੀ, ਸਾਹਮਣੇ ਆਉਂਦਾ ਜੀ ਦੂਸਰੀ ਸਾਈਡ ਤੋਂ ਰਸਤਾ। ਇੱਥੇ ਤੱਕ ਵੀ ਖਾਲੀ ਆ ਬਿਲਕੁਲ, ਲਾਈਨ ਹੈ ਨਹੀਂ ਲੱਗੀ ਹੋਈ। jai mata di। ਲੋ ਸੰਗਤ ਜੀ, ਪਹੁੰਚ ਗਏ ਆਪਾਂ ਮੰਦਿਰ ਦੇ। ਹਾਂਜੀ ਸੰਗਤ ਜੀ, ਕਰ ਸਕਦੇ ਹੋ ਤੁਸੀਂ ਮਾਤਾ ਰਾਣੀ ਦੇ ਦਰਸ਼ਨ। jai mata di। ਤੇ ਬਾਕੀ ਇੱਧਰ ਚੱਲ ਰਹੀਆਂ ਜੀ ਤਿਆਰੀਆਂ, ਮਾਤਾ ਰਾਣੀ ਦੇ ਮੰਦਿਰ ਦੀ ਸਜਾਵਟ ਹੋ ਰਹੀ ਆ, ਚੈੱਕ ਕਰ ਸਕਦੇ ਹੋ। jai mata di। ਬਹੁਤ ਸੋਹਣੀ ਸਜਾਵਟ ਹੋ ਰਹੀ ਹੈ ਮਾਤਾ ਰਾਣੀ ਦੇ ਦਰਬਾਰ ਦੀ। ਤੇ ਦੇਖੋ ਜੀ, ਇੱਥੇ ਇੱਥੇ ਆ ਕੇ ਸਾਨੂੰ ਰਸ਼ ਮਿਲਿਆ ਆ, ਜੋ ਵੀ ਸੰਗਤਾਂ ਦਾ ਇਕੱਠ ਹੈਗਾ। ਇੱਧਰ ਆ ਜੀ ਬਜਰੰਗ ਬਲੀ ਜੀ। jai mata di।
ਹਾਂਜੀ ਸੰਗਤ ਜੀ, ਹੋ ਚੁੱਕੇ ਆ ਮਾਤਾ ਰਾਣੀ ਦੇ ਦਰਸ਼ਨ। ਕਾਫੀ ਘੱਟ ਰਸ਼ ਸੀਗਾ, ਭੀੜ ਸੀ ਜਾਂ ਸੰਗਤ ਸੀਗੀ, ਜਿਸ ਕਰਕੇ ਕਾਫੀ ਵਧੀਆ ਤਰ੍ਹਾਂ ਦਰਸ਼ਨ ਕੀਤੇ। ਕਾਫੀ ਖੁੱਲ੍ਹਾ ਸਮਾਂ ਮਿਲਿਆ ਦਰਸ਼ਨ ਕਰਨ ਨੂੰ ਤੇ ਬਹੁਤ ਵਧੀਆ ਲੱਗਾ ਦਰਬਾਰ ਤੇ ਆ ਕੇ। ਸ਼ੁਭ ਮੰਗਲਵਾਰ, ਸਪੈਸ਼ਲ ਮੰਗਲਵਾਰ ਦੇ ਮੌਕੇ ਤੇ ਆਏ ਆ ਨਰਾਤਿਆਂ ਤੋਂ ਪਹਿਲਾਂ। ਤੇ ਤੁਸੀਂ ਭੀੜ ਚੈੱਕ ਕਰ ਸਕਦੇ ਹੋ, ਦਰਬਾਰ ਤੇ ਬਿਲਕੁਲ ਵੀ ਹੈ ਨਹੀਂ ਸੰਗਤਾਂ ਦੀ, ਬਹੁਤ ਘੱਟ ਰਸ਼ ਹੈਗਾ, ਜਿਸ ਕਰਕੇ ਮੱਥਾ ਬੜੀ ਵਧੀਆ ਤਰੀਕੇ ਨਾਲ ਟੇਕ ਹੋਇਆ ਔਰ ਖੁੱਲ੍ਹੇ ਦਰਸ਼ਨ ਹੋਏ ਮਾਤਾ ਰਾਣੀ ਦੇ। ਚਲੋ ਦੋਸਤੋ, ਹੁਣ ਚੱਲਦੇ ਆ ਥੱਲੇ ਜਾ ਕੇ ਮਿਲਦੇ ਤੁਹਾਨੂੰ। ਆਪਣੇ ਹੈਗਾ ਜੀ ਨਿਕਾਸ ਦਵਾਰ, ਬਾਹਰ ਜਾਣ ਲਈ ਰਸਤਾ ਆ ਤੇ ਨਾਲ ਹੀ ਇੱਥੇ ਯੱਗ ਕਰਾਏ ਜਾਂਦੇ ਆ। ਉੱਥੇ ਵੀ ਅਲੱਗ ਤੋਂ ਸਥਾਨ ਬਣਾਏ ਹੋਏ ਆ ਜਿਨ੍ਹਾਂ ਨੇ ਪਾਠ ਪੂਜਾ ਕਰਾਉਣੀ ਆ। ਤੇ ਹੁਣ ਹੋ ਚੁੱਕੇ ਤੁਹਾਨੂੰ ਮਾਤਾ ਚਿੰਤਪੁਰਨੀ ਦੇ ਦਰਸ਼ਨ। ਚਲੋ ਹੁਣ ਚੱਲਦੇ ਆ ਬਾਹਰਲੀ ਸਾਈਡ, ਤੁਹਾਨੂੰ ਦਿਖਾਉਂਦੇ ਆ ਸ਼ਿਵ ਮੰਦਿਰ ਨੂੰ ਵੀ ਰਸਤਾ ਜਾਂਦਾ ਇੱਥੋਂ ਹੀ। ਬਹੁਤ ਸੋਹਣਾ ਪ੍ਰਾਚੀਨ ਸ਼ਿਵ ਮੰਦਿਰ ਆ, ਤੁਹਾਨੂੰ ਉੱਧਰ ਨੂੰ ਰਸਤਾ ਜਾਂਦਾ ਵੀ ਦਿਖਾਉਂਦੇ ਆ। ਕਾਫੀ ਸਾਰੀਆਂ ਸੰਗਤਾਂ ਉੱਧਰ ਵੀ ਜਾਂਦੀਆਂ ਆ। ਮਾਤਾ ਰਾਣੀ ਦਾ ਉੱਧਰ ਕੁੰਡ ਬਣਿਆ ਹੋਇਆ। ਹਾਂਜੀ ਦੋਸਤੋ, ਦਰਬਾਰ ਤੋਂ ਬਾਹਰਲੀ ਸਾਈਡ ਜਦੋਂ ਆਉਂਦੇ ਆ ਤੇ ਇੱਥੋਂ ਲੈਫਟ ਸਾਈਡ ਚੱਲ ਜਾਂਦਾ ਜੀ ਸ਼ਿਵ ਬਾੜੀ ਨੂੰ ਰਸਤਾ, ਸ਼ਿਵ ਮੰਦਿਰ ਨੂੰ ਰਸਤਾ, ਤੇ ਨੀਚੇ ਜੀ ਸ਼ਿਵ ਮੰਦਿਰ ਤਲਾਬ ਆ ਜੀ। ਕਾਫੀ ਵਿੱਚ ਥੱਲੇ ਨੂੰ ਜਾ ਕੇ ਕਾਫੀ ਨੀਚੇ ਨੂੰ ਜਾ ਕੇ ਸ਼ਿਵ ਜੀ ਦਾ ਦਰਬਾਰ ਆਉਂਦਾ ਆ, ਜਿੱਥੇ ਕਿ ਮਾਤਾ ਰਾਣੀ ਦਾ ਕੁੰਡ ਵੀ ਹੈਗਾ ਆ। ਤੇ ਇੱਧਰੋਂ ਰਸਤਾ ਜਾਂਦਾ ਜੀ, ਐਂਟਰੈਂਸ ਹੁੰਦੀ ਹੈ ਮੰਦਿਰ ਵਾਲੀ ਸਾਈਡ ਨੂੰ, ਉੱਪਰ ਨੂੰ ਪੌੜੀਆਂ ਚੜ੍ਹਦੀਆਂ, ਫਿਰ ਇੱਥੇ ਹੈਗਾ ਦਰਬਾਰ ਆ ਮਾਤਾ ਰਾਣੀ ਦਾ। ਹਾਂਜੀ ਸੰਗਤ ਜੀ, ਮਾਤਾ ਰਾਣੀ ਦੇ ਦਰਸ਼ਨ ਕਰਕੇ ਆ ਚੁੱਕੇ ਆ। ਚੈੱਕ ਕਰ ਸਕਦੇ ਹੋ ਪਿੱਛੇ ਬਾਜ਼ਾਰ ਵੀ ਸਜਿਆ ਹੋਇਆ ਸਾਰਾ। ਤੇ ਬਾਕੀ ਤੁਹਾਨੂੰ ਦੱਸ ਦਈਏ, ਜ਼ਰੂਰੀ ਅਪਡੇਟ ਇਹੀ ਆ ਕਿ ਇੱਧਰ ਲੰਗਰ ਦੀ ਸੰਭਾਵਨਾ ਹਾਲੇ ਫਿਲਹਾਲ ਬਹੁਤ ਘੱਟ ਆ, ਜਿੱਦਾਂ ਆਪਣੇ ਪੰਜਾਬ ਲੱਗਦੇ ਉਸ ਹਿਸਾਬ ਦੇ ਤਾਂ ਹੈ ਨਹੀਂ। ਤੇ ਬਾਕੀ ਇਸ ਸਾਈਡ ਲੱਗਾ ਹੋਇਆ ਲੰਗਰ, ਇਸ ਸਾਈਡ ਲੰਗਰ ਲੱਗਾ ਹੋਇਆ, ਪਰ ਆਪਾਂ ਖਾਣਾ ਨਹੀਂ ਹੈਗਾ ਕਿਉਂਕਿ ਮੇਰੀ ਹੈਗੀ ਸਿਹਤ ਖਰਾਬ, ਇਸ ਕਰਕੇ ਮੈਨੂੰ ਮਸਾਲੇਦਾਰ ਚੀਜ਼ ਮਨਾ ਕੀਤੀ ਹੋਈ ਆ। ਤੇ ਸਾਡਾ ਅੱਗੇ ਵੀ ਘੁੰਮਣ ਜਾਣ ਦਾ, ਦਰਸ਼ਨ ਕਰਨ ਦਾ ਪ੍ਰੋਗਰਾਮ ਸੀ ਮਾਤਾ ਜਵਾਲਾ ਜੀ, ਉਹ ਵੀ ਅਸੀਂ ਤਾਂ ਨਹੀਂ ਗਏ ਕਿਉਂਕਿ ਸਫ਼ਰ ਤੇ ਕਰਨਾ ਮਨਾ ਕੀਤਾ ਸੀਗਾ, ਪਰ ਫਿਰ ਵੀ ਮਾਤਾ ਰਾਣੀ ਦੇ ਦਰਸ਼ਨ ਕਰਨ ਲਈ ਆਪਾਂ ਆ ਗਏ। ਆਪਾਂ ਕਿਹਾ ਆਪਣੀਆਂ ਜੋ ਸਬਸਕ੍ਰਾਈਬਰ, ਜੋ ਫੈਮਿਲੀ ਨਾਲ ਜੁੜੀ ਹੋਆ, ਉਹਨਾਂ ਨੂੰ ਨਿਊ ਅਪਡੇਟ ਦਈਏ ਮਾਤਾ ਰਾਣੀ ਦੇ ਮੰਦਿਰ ਦੀ, ਇਸ ਲਈ ਆਪਾਂ ਆਏ ਆ। ਪਰ ਹੁਣ ਜਵਾਲਾ ਜੀ ਅਸੀਂ ਤਾਂ ਨਹੀਂ ਜਾਣਾ ਚਾਹੁੰਦੇ ਕਿਉਂਕਿ ਥਕਾਵਟ ਬਹੁਤ ਹੋ ਚੁੱਕੀ ਸਰੀਰ ਨੂੰ, ਤੇ ਬਾਈਕ ਵੀ ਇਸ ਟਾਈਮ ਸਾਹਿਲ ਚਲਾ ਰਿਹਾ ਆ। ਮਾਤਾ ਰਾਣੀ ਦਾ ਜਾਗਰਣ ਹੋ ਰਿਹਾ ਜੀ ਚੌਵੀ ਜੁਲਾਈ ਨੂੰ ਦਰਬਾਰ ਤੇ। ਤੇ ਬਾਕੀ ਦੋਸਤੋ, ਪਰਚੀ ਵਾਲਾ ਸਿਸਟਮ ਇਸ ਵਾਰ ਨਹੀਂ ਸੀਗਾ, ਦਰਸ਼ਨ ਪਰਚੀ ਵਾਲਾ, ਕਿਉਂਕਿ ਰਸ਼ ਬਿਲਕੁਲ ਨਹੀਂ ਹੈਗਾ ਹਲੇ ਦਰਬਾਰ ਤੇ। ਕੁਝ ਦਿਨਾਂ ਤੱਕ ਜਦੋਂ ਰਸ਼ ਪੈਣਾ ਆ, ਫਿਰ ਉਦੋਂ ਤੋਂ ਦਰਸ਼ਨ ਪਰਚੀ ਲੈਣੀ ਜ਼ਰੂਰੀ ਹੋ ਜਾਣੀ ਆ। ਆਹੀ ਅਪਡੇਟ ਸੀਗੀ ਇਸ ਦਰਬਾਰ ਦੀ, ਮਾਤਾ ਰਾਣੀ ਦੇ ਦਰਬਾਰ ਦੀ। ਚਲੋ ਦੋਸਤੋ, ਅੱਜ ਦੀ ਵੀਡੀਓ 'ਚ ਇੰਨਾ ਹੀ। ਉਮੀਦ ਕਰਦਾ ਜੋ ਵੀ ਅਪਡੇਟ ਦਿੱਤੀ ਆ, ਤੁਹਾਨੂੰ ਕੁਝ ਨਾ ਕੁਝ ਬੈਨੀਫਿਟ ਜ਼ਰੂਰ ਹੋਇਆ ਹੋਊ ਮੇਰੀ ਵੀਡੀਓ ਦੇ ਜ਼ਰੀਏ। ਚਲੋ ਦੋਸਤੋ, ਮਿਲਦੇ ਆ ਕਿਸੇ ਹੋਰ ਬਲੌਗ ਦੇ ਵਿੱਚ। ਤੁਹਾਨੂੰ ਇਸ ਬਲੌਗ 'ਚ ਇੰਨਾ ਹੀ, ਤੇ ਨਵੇਂ ਹੈਗੇ ਚੈਨਲ ਵੀ ਸਬਸਕ੍ਰਾਈਬ ਕਰ ਲਓ। ਇਹੋ ਜਿਹੀ ਅਪਡੇਟ ਤੁਹਾਨੂੰ ਸਾਡੇ ਬਲੌਗ ਚੈਨਲ ਤੇ ਮਿਲਦੀਆਂ ਰਹਿਣਗੀਆਂ। ਤੇ ਵੀਡੀਓ ਵਧੀਆ ਲੱਗੀ, ਪਲੀਜ਼ ਲਾਈਕ ਕਮੈਂਟ ਜ਼ਰੂਰ ਕਰ ਦਿਓ। ਨਵੇਂ ਹੈਗੇ ਚੈਨਲ ਵੀ ਸਬਸਕ੍ਰਾਈਬ ਕਰ ਲਓ ਦੋਸਤੋ। ਇੱਥੋਂ ਮਿਲ ਜੀ ਦਰਸ਼ਨ ਪਰਚੀ, ਜਦੋਂ ਰਸ਼ ਪੈਣਾ ਨਾ ਉਦੋਂ ਦਰਸ਼ਨ ਪਰਚੀ ਇੱਥੋਂ ਮਿਲਣੀ ਹੈ ਜੀ।